ਸੰਤ ਕਾ ਦੋਖੀ ਸਦਾ ਅਪਵਿਤੁ ॥ ਸੰਤ ਕਾ ਦੋਖੀ ਕਿਸੈ ਕਾ ਨਹੀ ਮਿਤੁ। ਸੰਤ ਕੇ ਦੋਖੀ ਕਉ ਡਾਨੁ ਲਾਗੈ ॥ ਸੰਤ ਕੇ ਦੋਖੀ ਕਉ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ ॥ ਸੰਤ ਕਾ ਦੋਖੀ ਸਦਾ ਬਿਕਾਰੀ। ਸੰਤ ਕਾ ਦੋਖੀ ਜਨਮੈ ਮਰੈ ॥ ਸੰਤ ਕੀ ਦੂਖ ਨਾ ਸੁਖ ਤੇ ਟਰੈ। ਸੰਤ ਕੇ ਦੋਖੀ ਕਉ ਨਾਹੀ ਠਾਉ ॥ ਨਾਨਕ ਸੰਤ ਪਾਵੈ ਤਾ ਲਏ ਮਿਲਾਏ। ਸੰਤ ਕਾ ਦੋਖੀ ਸਦਾ ਅਪਵਿਤੁ ॥ ਸੰਤ ਕਾ ਦੋਖੀ ਕਿਸੈ ਕਾ ਨਹੀ ਮਿਤੁ। ਸੰਤ ਕੇ ਦੋਖੀ ਕਉ ਡਾਨੁ ਲਾਗੈ ॥ ਸੰਤ ਕੇ ਦੋਖੀ ਕਉ ਸਭ ਤਿਆਗੈ। ਸੰਤ ਕਾ ਦੋਖੀ ਮਹਾ ਅਹੰਕਾਰੀ ॥ ਸੰਤ ਕਾ ਦੋਖੀ ਸਦਾ ਬਿਕਾਰੀ। ਸੰਤ ਕਾ ਦੋਖੀ ਜਨਮੈ ਮਰੈ ॥ ਸੰਤ ਕੀ ਦੂਖ ਨਾ ਸੁਖ ਤੇ ਟਰੈ। ਸੰਤ ਕੇ ਦੋਖੀ ਕਉ ਨਾਹੀ ਠਾਉ ॥ ਨਾਨਕ ਸੰਤ ਪਾਵੇ ਤਾਂ ਲਏ ਮਿਲਾਏ। ਨਾਨਕ ਸੰਤ ਪਾਵੇ ਤਾਂ ਲਏ ਮਿਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ। ਸੰਤ ਕਾ ਦੋਖੀ ਸਦਾ ਅਪਵਿੱਤ, ਸੰਤ ਕਾ ਦੋਖੀ ਕਿਸੇ ਕਾ ਨਹੀਂ ਮਿੱਤ। ਜਿਹੜਾ ਗੁਰੂ ਜਨਾਂ ਦਾ, ਭਗਤ ਜਨਾਂ ਦਾ ਨਾ ਹੋਇਆ, ਬਲਕਿ ਜਿਹੜਾ ਗੁਰੂ ਜਨਾਂ ਤੇ ਭਗਤ ਜਨਾਂ ਨੂੰ ਦੁੱਖ ਦੇਣ ਲੱਗਾ, ਉਹ ਪਵਿੱਤਰ ਕਿਵੇਂ ਹੋ ਸਕਦਾ? ਉਹ ਤਾਂ ਹਮੇਸ਼ਾ ਹੀ ਅਪਵਿੱਤਰ ਹੁੰਦਾ। ਤੇ ਉਹ ਕਿਹਦਾ ਮਿੱਤਰ ਬਣ ਸਕਦਾ? ਜਿਹੜਾ ਗੁਰੂ ਜਨਾਂ ਨਾਲ ਨਾ ਬਣਾ ਕੇ ਰੱਖ ਸਕਿਆ, ਜਿਹੜਾ ਉਹਨਾਂ ਨੂੰ ਦੁੱਖ ਦੇਣ ਲੱਗਿਆ, ਉਹ ਫਿਰ ਕਿਸੇ ਦਾ ਮਿੱਤਰ ਨਹੀਂ ਹੁੰਦਾ। ਸੰਤ ਕੇ ਦੋਖੀ ਕੋ ਡਾਨ ਲਾਗੇ, ਉਹ ਹਮੇਸ਼ਾ ਸਜ਼ਾ ਦਾ ਹੱਕਦਾਰ ਹੁੰਦਾ। ਸੰਤ ਕੇ ਦੋਖੀ ਕੋ ਸਭ ਤਿਆਗੇ, ਸਾਰੇ ਹੀ ਉਹਨੂੰ ਛੱਡ ਦਿੰਦੇ ਨੇ। ਸੰਤ ਕਾ ਦੋਖੀ ਮਹਾ ਹੰਕਾਰੀ। ਅਹੰਕਾਰ ਦਾ ਰੋਗ ਤਾਂ ਆਪਾਂ ਸਾਰਿਆਂ ਨੂੰ ਹੀ ਹੁੰਦਾ ਨਾ, ਹਉਮੈ ਰੋਗ। ਜੇ ਹਉਮੈ ਰੋਗ ਮਿਟ ਜਾਏ ਤਾਂ ਆਪਣੇ ਸਾਰਿਆਂ ਦੀ ਗਤ ਹੋ ਜਾਏ ਨਾ। ਲੇਕਿਨ ਜਿਹੜਾ ਸੰਤ ਕਾ ਦੋਖੀ ਹੁੰਦਾ ਨਾ, ਮਹਾ ਹੰਕਾਰੀ ਹੁੰਦਾ।
ਅਹੰਕਾਰ ਵੈਸੇ ਐਡਾ ਵੱਡਾ ਰੋਗ ਹੈ, ਲੇਕਿਨ ਉਹ ਮਹਾ ਅਹੰਕਾਰੀ ਹੁੰਦਾ। ਸੰਤ ਕਾ ਦੋਖੀ ਸਦਾ ਬਿਕਾਰੀ। ਉਹਨੇ ਕੰਮ ਜਦੋਂ ਕਰਨੇ ਪੁੱਠੇ ਕਰਨੇ, ਸਿੱਧੇ ਕੰਮ ਉਹ ਕਦੇ ਨਹੀਂ ਕਰਦਾ। ਵਿਕਾਰ, ਉਹਦੀ ਮਾਨਸਿਕਤਾ ਵਿਕਰਿਤ ਹੁੰਦੀ ਹੈ ਨਾ, ਉਹਦੇ ਕੰਮ ਵੀ ਵਿਕਰਿਤ ਹੀ ਹੁੰਦੇ। ਸੰਤ ਕਾ ਦੋਖੀ ਜਨਮੈ ਮਰੇ, ਮੁਕਤੀ ਨਹੀਂ ਹੈਗੀ, ਜਨਮ ਮਰਨ ਦੇ ਗੇੜ ਵਿੱਚ ਹੀ ਰਹਿੰਦਾ ਉਹ। ਸੰਤ ਕੀ ਦੁੱਖ ਨਾ ਸੁੱਖ ਤੇ ਟਰੇ, ਤੇ ਜੋ ਨਸੀਬਾਂ ਵਿੱਚ ਸੁੱਖ ਲਿਖੇ ਆ ਉਹ ਵੀ ਸੁੱਖ ਵੀ ਟਲ ਜਾਂਦੇ ਨੇ ਸਾਰੇ। ਸੰਤ ਕੇ ਦੋਖੀ ਕੋ ਨਾਹੀ ਠਾਉ, ਉਹਨੂੰ ਕੋਈ ਜਗ੍ਹਾ ਨਹੀਂ ਮਿਲਦੀ, ਕੋਈ ਟਿਕਾਣਾ ਨਹੀਂ ਮਿਲਦਾ। ਨਾਨਕ ਸੰਤ ਪਾਵੇ ਤਾਂ ਲਏ ਮਿਲਾਏ। ਜਿਹੜੇ ਸੰਤ ਭਗਤ ਰੂਪ ਹੁੰਦੇ ਨੇ, ਸੰਤ ਹੁੰਦੇ ਆ, ਪਰਮੇਸ਼ਰ ਰੂਪ ਹੁੰਦੇ ਨੇ। ਤੇ ਜਿਸ ਤਰ੍ਹਾਂ ਪਰਮੇਸ਼ਰ ਦਇਆ ਦਾ ਪੁੰਜ ਹੈ, ਦਿਆਲੂ ਹੈ, ਤੇ ਜੇ ਮਿਹਰ ਕਰ ਦੇਵੇ, ਬਖਸ਼ ਦੇਵੇ, ਤੇ ਫਿਰ ਉਹਨੂੰ ਵੀ ਆਪਣੇ ਵਿੱਚ ਮਿਲਾ ਲੈਂਦਾ ਤੇ ਉਹਦੀ ਵੀ ਫਿਰ ਗਤ ਹੋ ਜਾਂਦੀ ਹੈ, ਉਹਨੂੰ ਵੀ ਚੰਗੀ ਮੱਤ ਮਿਲ ਜਾਂਦੀ ਹੈ, ਉਹ ਵੀ ਸਿੱਧੇ ਰਾਹ ਪੈ ਜਾਂਦਾ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।